1402 ਤੇ 872 ਦੋਨੇ ਬੀਜਾਂ ਦੀ ਗੱਲ ਕਰਨੀ ਹੈ। ਇਹ ਕਿਉਂ ਨਹੀਂ ਲਾਂਚ ਹੋਏ, ਕੀ ਕਾਰਨ ਸੀ, ਯੂਨੀਵਰਸਿਟੀ ਨੇ ਕਿਉਂ ਨਹੀਂ ਦਿੱਤਾ? 1402 ਦਾ ਬੀਜ ਬੋਲ ਕੇ ਨਹੀਂ ਦਿੱਤਾ ਹਿਸਾਰ ਯੂਨੀਵਰਸਿਟੀ ਨੇ, ਕੀ ਕਾਰਨ ਸੀ? ਪਿਛਲੇ ਸਾਲ ਕਹਿੰਦੇ ਸੀ ਇਸ ਸਾਲ ਦੇਵਾਂਗੇ, ਇਸ ਸਾਲ ਵੀ ਇਹਨਾਂ ਨੇ ਦਿੱਤਾ ਨਹੀਂ ਕਿਸੇ ਨੂੰ ਬੀਜ। ਬਾਕੀ ਫੈਕਟਰੀਆਂ ਕੋਲੇ ਪਿਛਲੇ ਸਾਲ ਪਹੁੰਚ ਗਿਆ ਸੀ, ਉਹਨਾਂ ਕੋਲੇ ਬੀਜ ਜ਼ਰੂਰ ਹੈਗੇ ਨੇ। ਤੇ ਆਪਾਂ ਕਿਸੇ ਫਰਮ ਦਾ ਨਾਮ ਇੱਕ ਦਾ ਚਲੋ ਲੈ ਦਿੰਨੇ ਆ, ਸੰਜੀਵਨੀ ਸੀਡਸ ਦੇ ਨਾਮ ਤੇ ਇੱਕ ਫਰਮ ਹੈ, ਠੀਕ ਹੈ ਜੀ। ਉਹਨਾਂ ਨੇ ਇੰਟਰਨੈਟ ਤੇ ਤੁਸੀਂ ਸਰਚ ਕਰੋਗੇ, ਉਹਨਾਂ ਨੇ ਪਾਏ ਹੋਏ ਆ ਵੀ ਸਾਡੇ ਕੋਲੇ ਨੈਚੁਰਲ ਬੀਜ ਆ, ਫਲਾਨਾ ਢਮਕੀਨਾ, ਠੀਕ ਹੈ ਜੀ। ਬਾਕੀ ਆਪਾਂ SMK agro ਤੋਂ ਆ ਸੀਡ ਲਿਆ ਸੀ, ਤੁਸੀਂ ਦੇਖ ਸਕਦੇ 17-18 ਦਾ ਬੀਜ ਸੀ। ਇੱਕ ਸਾਰ ਜਿਹੜਾ ਨਸਾਰਾ ਹੋਇਆ ਝੋਨੇ ਦਾ, ਇੱਕ ਬਰਾਬਰ ਹੈ, ਇੱਕ ਸਾਰ ਹੈ, ਕਿਤੇ ਕੋਈ ਚੋਬ ਨਹੀਂ ਹੈਗੀ। ਦੇਖ ਸਕਦੇ ਜੀ ਕਿੱਲੇ ਤੁਹਾਡੇ ਸਾਹਮਣੇ ਨੇ, ਠੀਕ ਹੈ ਜੀ। ਕਿਤੇ ਕੋਈ ਬੂਟਾ ਨਜਾਇਜ਼ ਨਹੀਂ, ਕੋਈ ਫਾਲਤੂ ਨਹੀਂ। ਇਸ ਤੋਂ ਇਲਾਵਾ ਜਿਹੜੀ 872 ਕਣਕ ਹੈ, 872 ਦੀ ਗੱਲ ਕਰਾਂ ਤਾਂ ਉਹਦਾ ਜਿਹੜਾ ਝਾੜ ਹੈ 826 ਨਾਲੋਂ ਕਈ ਗੁਣਾ ਜ਼ਿਆਦਾ ਹੈ, ਕਈ ਗੁਣਾ ਜ਼ਿਆਦਾ। ਕਿਸੇ ਵੀ ਜਿਹੜਾ ਵੀ ਕ੍ਰੌਪ ਦੀ ਇਨਫੋਰਮੇਸ਼ਨ ਦੇ ਰਿਹਾ ਨਾ, ਕ੍ਰੌਪ ਦੀ ਇਨਫੋਰਮੇਸ਼ਨ ਦੇ ਰਿਹਾ, ਉਸ ਬੰਦੇ ਤੋਂ ਤੁਸੀਂ ਪੁੱਛ ਲਿਆ ਜੀ ਕਿੰਨਾ ਝਾੜ ਹੈ 872 ਦਾ, ਬਹੁਤ ਜ਼ਿਆਦਾ। ਮੈਨੂੰ ਲੱਗਦਾ 16-16 ਟਿੱਲਰ, ਇੱਕ ਵੀਡੀਓ ਪਈ ਹੋਈ 872 ਦੀ ਪਿਛਲੇ ਸਾਲ ਦੀ, 16 ਟਿੱਲਰ ਇੱਕ ਬੂਟੇ ਦੇ ਆ 20 ਕਿਲੋ ਬੀਜ ਪਾ ਕੇ, ਠੀਕ ਹੈ, 20 ਕਿਲੋ ਬੀਜ ਪਾ ਕੇ 16 ਟਿੱਲਰ ਸੀ। ਤਾਂ ਤੁਸੀਂ ਝਾੜ ਦੇਖ ਲਓ ਵੀ ਕਿੰਨਾ ਆਉਣਾ, ਝਾੜ ਕਿੰਨਾ ਆਉਣਾ। ਬਾਕੀ ਜੇ ਕਿਸੇ ਨੇ ਵੀ ਬੀਜ ਲੈਣਾ SMK agro ਤੋਂ ਤੁਸੀਂ ਲੈ ਸਕਦੇ ਜੇ। ਇਹ ਹੈਗੀ ਫਰਮ ਜ਼ਿਲ੍ਹਾ ਮਾਨਸਾ, ਸ਼ਹਿਰ ਸਰਦੂਲਗੜ੍ਹ ਲੱਗਦਾ ਜੀ। ਬਾਕੀ ਬੀਜ ਹਰ ਤਰ੍ਹਾਂ ਦਾ ਮਿਲੇਗਾ ਇਹਨਾਂ ਤੋਂ, ਨਵੀਆਂ ਵੈਰਾਈਟੀਆਂ ਦੋਨੇ ਛੱਡ ਕੇ, ਬਾਕੀ 371, 72 ਤੇ 826 ਤੇ ਜਿਹੜੀਆਂ ਵੀ ਆਪਣੇ 222, 28 51, 29 67, 33 86, 3385, ਜਿਹੜੀਆਂ ਨਵੀਆਂ ਵੈਰਾਈਟੀਆਂ ਲਗਭਗ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ। ਬਾਕੀ ਆਹ ਬੀਜ ਲੱਗਾ ਤੁਸੀਂ ਦੇਖ ਸਕਦੇ ਜੀ, ਖੇਤ ਦੇ ਵਿੱਚ ਝੋਨੇ ਦਾ ਬੀਜ ਲਿਆ ਸੀ ਤੇ ਕਿਵੇਂ ਰਹੇ ਰਿਜ਼ਲਟ ਤੁਹਾਡੇ ਸਾਹਮਣੇ ਆ ਵੀਡੀਓ 'ਚ, ਕੋਈ ਬੂਟਾ ਨਜਾਇਜ਼ ਨਹੀਂ। ਤੇ 1847 ਇੱਧਰਲੀ ਸਾਈਡ ਇੱਕ ਸਾਰ ਨਸਾਰਾ। ਬਾਕੀ ਮੈਂ ਕਹਿੰਦਾ ਵੀ ਹੋਰ ਵੀਡੀਓ ਪੈਣੀਆਂ ਚਾਹੀਦੀਆਂ। 872 ਤੇ 1402 ਮਾੜੀ ਪਾਣੀਆਂ ਲਈ ਸੀ, 1402 ਦੋ ਪਾਣੀਆਂ ਤੇ, ਸਿਰਫ ਪਹਿਲਾ ਪਾਣੀ 21 ਕੇ 25 ਦਿਨਾਂ ਤੇ ਲੱਗਦਾ, ਦੂਸਰਾ 85 ਦਿਨਾਂ ਤੇ ਪਾਣੀ ਲੱਗਦਾ ਤੇ ਉਸ ਦਾ ਝਾੜ ਹੈਗਾ 50 ਮਣ ਤੋਂ ਲੈ ਕੇ 68 ਮਣ ਤੱਕ ਝਾੜ ਹੈ 1402 ਦਾ। ਬਾਕੀ ਜਿਹੜਾ ਫੈਕਟਰੀ ਬੀਜ ਤਿਆਰ ਕਰਦੀ ਉਹ ਇਸ ਤਰੀਕੇ ਨਾਲ ਹੁੰਦਾ, ਜਦੋਂ ਇਹਨਾਂ ਨੂੰ ਆਪਣੇ ਲੁਧਿਆਣਿਓਂ ਜਾਂ ਆਪਾਂ ਕਹਿ ਸਕਦੇ ਯੂਨੀਵਰਸਿਟੀਆਂ ਤੋਂ ਬੀਜ ਮਿਲਦਾ, ਇਹਨਾਂ ਨੂੰ ਇਸ ਤਰੀਕੇ ਨਾਲ ਬੀਜ ਤਿਆਰ ਕੀਤਾ ਜਾਂਦਾ ਵਿਰਲਾ ਕਰਕੇ, ਜੋ ਕਿ ਸੀਡ ਦੀ ਕੁਆਲਿਟੀ ਦਿੱਤੀ ਜਾਂਦੀ ਹੈ। ਇਹ ਫਰਮ ਦਾ ਬੀਜ ਹੈ, SMK agro ਨੇ ਇਸ ਤਰੀਕੇ ਨਾਲ ਜਿਹੜਾ ਬੀਜ ਤਿਆਰ ਕੀਤਾ ਸੀ ਪਿਛਲੇ ਸਾਲ। ਇਹ ਵੀਡੀਓ ਉਦੋਂ ਦੀ ਸ਼ੂਟ ਹੋਈ ਹੈ ਜੀ, ਠੀਕ ਹੈ। ਅੱਜ ਇਹਨੂੰ ਮੈਂ ਪਾ ਰਿਹਾ ਕਿਉਂਕਿ ਕਣਕ ਦਾ ਸੀਜ਼ਨ ਆ ਗਿਆ, ਤੁਹਾਨੂੰ ਦੱਸਣਾ ਚਾਹੁੰਦੇ ਵੀ ਇਸ ਤਰੀਕੇ ਨਾਲ ਬੀਜ ਤਿਆਰ ਹੋਇਆ ਸੀ। ਜੇ ਕਿਸੇ ਵੀਰ ਭਰਾ ਨੇ ਲੈਣਾ ਤਾਂ ਨੰਬਰ ਸਕਰੀਨ ਤੇ ਚਾਲੂ ਹੈ ਜੀ, SMK agro seeds ਤੇ ਬੁੱਕ ਕਰੋਗੇ ਬੀਜ ਤੁਹਾਨੂੰ ਪਹੁੰਚ ਜਾਏਗਾ। ਜਿਹੜਾ ਵੀ ਏਰੀਆ, ਤੁਹਾਡੇ ਏਰੀਆ 'ਚ ਡੀਲਰ ਵੀ ਬੈਠੇ ਨੇ, ਉਹ ਵੀ ਤੁਸੀਂ ਪੁੱਛ ਸਕਦੇ ਜੇ। ਬੀਜ ਹਰ ਇੱਕ ਤਰ੍ਹਾਂ ਦਾ ਅਵੇਲੇਬਲ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਨਵੀਂ ਵੀਡੀਓ 'ਚ ਮਿਲਦੇ ਹਾਂ। ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਜੇ, ਵੱਧ ਤੋਂ ਵੱਧ ਲੋਕਾਂ ਕੋਲੇ ਜਾਣਕਾਰੀ ਪਹੁੰਚੇ ਜੀ। ਧੰਨਵਾਦ।